ਪੰਜ courses ਜੋ ਕਿ ਔਰਤਾਂ ਦੀ salary double ਕਰ ਸਕਦੇ ਹਨ। Diploma in Makeup and Hair Styling, ਇਹ course 2-3 ਮਹੀਨਿਆਂ ਦਾ ਹੁੰਦਾ ਹੈ। ਇਸ course ਨੂੰ ਕਰਨ ਨਾਲ salary double ਹੋ ਸਕਦੀ ਹੈ। Diploma in Hair Dressing course, ਇਹ course ਵੀ 2 ਤੋਂ 3 ਮਹੀਨਿਆਂ ਦਾ ਹੁੰਦਾ ਹੈ। ਇਹ course salary ਵਧਾਉਣ ਲਈ ਬਹੁਤ ਵਧੀਆ ਹੈ। Diploma in Nail Technician course, ਇਹ course ਇੱਕ ਮਹੀਨੇ ਦਾ ਹੁੰਦਾ ਹੈ। ਜੇ ਤੁਸੀਂ ਬਿਊਟੀ ਰਿਲੇਟਡ ਕੋਈ ਹੋਰ course ਕੀਤਾ ਹੈ, ਤਾਂ ਇਹ course ਤੁਹਾਡੇ ਲਈ ਬਹੁਤ ਲਾਭਦਾਇਕ ਹੈ। Eyelash extension course, ਇਹ course ਇੱਕ ਹਫ਼ਤੇ ਦਾ ਹੁੰਦਾ ਹੈ ਤੇ ਇਹ ਬਹੁਤ ਡਿਮਾਂਡ ਵਿੱਚ ਹੈ। ਇਸ ਨਾਲ ਵੀ ਤੁਸੀਂ ਵਧੀਆ ਕਮਾਈ ਕਰ ਸਕਦੇ ਹੋ। Permanent Makeup Course, ਇਹ course 7 ਦਿਨਾਂ ਦਾ ਹੁੰਦਾ ਹੈ ਤੇ ਇਹ ਵੀ ਬਹੁਤ ਡਿਮਾਂਡ ਵਿੱਚ ਹੈ। ਹੁਣ ਤੁਹਾਨੂੰ ਇੰਡੀਆ ਦੀਆਂ ਟੌਪ 3 ਬਿਊਟੀ ਅਕੈਡਮੀਜ਼ ਬਾਰੇ ਦੱਸਦੇ ਹਾਂ ਜੋ ਇਹ course ਕਰਵਾਉਂਦੀਆਂ ਹਨ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ, ਇਸ ਦੀ ਇੱਕ ਬ੍ਰਾਂਚ ਦਿੱਲੀ ਵਿੱਚ ਹੈ ਤੇ ਇੱਕ ਨੋਇਡਾ ਵਿੱਚ ਹੈ। ਇਹ ਇੰਡੀਆ ਦੀ ਟੌਪ ਅਕੈਡਮੀਜ਼ ਵਿੱਚੋਂ ਇੱਕ ਹੈ। VLCC academy Mumbai, ਇਸ ਦੀਆਂ 50 ਤੋਂ ਵੱਧ ਬ੍ਰਾਂਚਾਂ ਹਨ। ਲੈਕਮੇ ਅਕੈਡਮੀ ਮੁੰਬਈ, ਇਸ ਦੀਆਂ ਵੀ ਬਹੁਤ ਸਾਰੀਆਂ ਬ੍ਰਾਂਚਾਂ ਹਨ। ਜੇ ਤੁਸੀਂ ਵੀ beautyindustry ਬਾਰੇ ਹੋਰ ਜਾਣਨਾ ਚਾਹੁੰਦੇ ਹੋ, ਤਾਂ ਹੁਣੀ ਸਾਡੇ ਪੇਜ ਨੂੰ ਫੋਲੋ ਕਰੋ।